ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਝਾੜੂ ਪ੍ਰਤੀ ਕੋਈ ਗੱਲਾਂ ਦੱਸਦੇ ਹਾਂ ਜੀ। ਇੱਕ ਟੁੱਟੀ ਹੋਈ ਝਾੜੂ ਵੀ ਤੁਹਾਨੂੰ ਬਣਾ ਸਕਦੀ ਹੈ ਮਾਲਾ ਮਾਲ। ਆਪਾਂ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਝਾੜੂ ਨੂੰ ਕਿਵੇਂ ਸਾਂਭਣਾ। ਤੇ ਕਈ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ, ਝਾੜੂ ਨੂੰ ਕਿਹੜੇ ਦਿਨ ਲੈ ਕੇ ਆਈਏ, ਕਦੋਂ ਲਾਈਏ, ਤੇ ਜਦੋਂ ਝਾੜੂ ਖਰਾਬ ਹੋ ਜਾਂਦਾ ਜਾਂ ਛੋਟਾ ਰਹਿ ਜਾਂਦਾ ਉਹਦਾ ਕੀ ਕਰੀਏ, ਉਹਨੂੰ ਕਿੱਥੇ ਸਿੱਟੀਏ, ਕਿੱਥੇ ਰੱਖੀਏ। ਇਸ ਸੰਬੰਧੀ ਜੀ ਝਾੜੂ ਦੇ ਸੰਬੰਧੀ ਆਪਾਂ ਅੱਜ ਤੁਹਾਡੀ ਸਾਰੀ ਵੀਡੀਓ ਆਪਾਂ ਲੈ ਕੇ ਆਏ, ਤੁਹਾਡੇ ਇੱਕ ਇੱਕ ਸਾਰੇ ਸਵਾਲਾਂ ਦੇ ਜਵਾਬ ਆਪਾਂ ਇਹਦੇ ਵਿੱਚ ਦੇਵਾਂਗੇ ਜੀ। ਜਿਹੜੇ ਆਪਾਂ ਤੁਸੀਂ ਘਰ ਦੇ ਵਿੱਚ ਤੁਸੀਂ ਝਾੜੂ ਲੈ ਕੇ ਆਉਂਦੇ ਹੋ ਨਾ ਜੀ, ਸ਼ਨੀਵਾਰ ਵਾਲੇ ਦਿਨ ਝਾੜੂ ਤੁਸੀਂ ਖਰੀਦ ਕੇ ਲਿਆ ਸਕਦੇ ਹੋ। ਸ਼ਨੀਵਾਰ ਵਾਲੇ ਦਿਨ ਜਾਂ ਕੋਈ ਵੀ ਤਿਉਹਾਰ ਹੋਵੇ, ਖਾਸ ਕਰਕੇ ਦੀਵਾਲੀ ਵਾਲੇ ਦਿਨ ਝਾੜੂ ਤੁਸੀਂ ਜ਼ਰੂਰ ਲੈ ਕੇ ਆਇਓ। ਝਾੜੂ ਨੂੰ ਪੈਰ ਨਾ ਲਾਓ, ਇਹਨੂੰ ਸਾਫ਼ ਸੁਥਰੀ ਜਗ੍ਹਾ ਤੇ ਰੱਖੋ, ਉਹਨੂੰ ਲੁਕੋ ਕੇ ਰੱਖੋ, ਛੁਪਾ ਕੇ ਰੱਖੋ, ਆਪਾਂ ਇਸੇ ਲਈ ਕਹਿੰਦੇ ਹੁੰਦੇ ਆ। ਤੇ ਤੇ ਝਾੜੂ ਨੂੰ ਹਮੇਸ਼ਾ ਤੁਸੀਂ ਸ਼ਨੀਵਾਰ ਵਾਲੇ ਦਿਨ ਖਰੀਦ ਕੇ ਲਿਆ ਸਕਦੇ ਹੋ ਤੇ ਕਿਸੇ ਵੀ ਤਿਉਹਾਰ ਤੇ ਲਿਆ ਸਕਦੇ ਹੋ, ਜਿਵੇਂ ਕੋਈ ਦੀਵਾਲੀ ਦਾ ਤਿਉਹਾਰ ਤੇ ਲਿਆਂਦਾ ਝਾੜੂ ਬਹੁਤ ਸ਼ੁਭ ਹੁੰਦਾ, ਤੁਹਾਡੇ ਘਰ ਦੇ ਵਿੱਚ ਸਫਲਤਾ ਹੁੰਦਾ, ਮਾਲ ਤੁਸੀਂ ਧਨ ਦੇ ਨਵੇਂ ਨਵੇਂ ਸਰੋਤ ਤੁਹਾਡੇ ਲਈ ਖੁੱਲ੍ਹ ਜਾਂਦੇ ਜੇ ਤੁਸੀਂ ਦੀਵਾਲੀ ਵਾਲੇ ਦਿਨ ਝਾੜੂ ਲੈ ਕੇ ਆਉਂਦੇ ਆ ਜੀ। ਤੇ ਇਹ ਧਨ ਦੇ ਵਿੱਚ ਬਹੁਤ ਲਾਭ ਕਰਦਾ। ਜੇ ਤੁਸੀਂ ਆਪਾਂ ਕਹਿ ਦਈਏ ਵੀ ਝਾੜੂ ਆਪਾਂ ਕਿਹੜੇ ਦਿਨ ਘਰ ਦੇ ਵਿੱਚ ਲਾਉਣਾ ਚਾਹੀਦਾ, ਸ਼ਨੀਵਾਰ ਨੂੰ ਝਾੜੂ ਨੂੰ ਆਪਾਂ ਨੂੰ ਘਰ ਦੇ ਵਿੱਚ ਲਾਉਣਾ ਚਾਹੀਦਾ। ਜਦੋਂ ਆਪਾਂ ਝਾੜੂ ਨੂੰ ਸਾਫ਼ ਸਫਾਈ ਕਰਦੇ ਹਾਂ, ਨਵਾਂ ਝਾੜੂ ਕੱਢਦੇ ਹਾਂ, ਸ਼ਨੀਵਾਰ ਵਾਲੇ ਦਿਨ ਕੱਢਣਾ ਚਾਹੀਦਾ। ਖਰੀਦ ਤੁਸੀਂ ਐਤਵਾਰ ਵਾਲੇ ਦਿਨ ਵੀ, ਕਈ ਵਾਰ ਨਹੀਂ ਵੀ ਸ਼ਨੀਵਾਰ ਨੂੰ ਚਾਹੀਦਾ ਨਾ, ਐਤਵਾਰ ਵਾਲੇ ਦਿਨ, ਮੰਗਲਵਾਰ ਵਾਲੇ ਦਿਨ ਤੁਸੀਂ ਖਰੀਦ ਸਕਦੇ ਹੋ, ਕਿਸੇ ਵੀ ਤਿਉਹਾਰ ਤੇ ਖਰੀਦ ਸਕਦੇ ਹੋ, ਸ਼ਨੀਵਾਰ ਨੂੰ ਖਰੀਦ ਸਕਦੇ ਹੋ ਤੁਸੀਂ ਝਾੜੂ। ਇਹਨਾਂ ਦਿਨਾਂ 'ਚ ਖਰੀਦਿਆ ਹੋਇਆ ਝਾੜੂ ਤੁਹਾਡੇ ਲਈ ਬਹੁਤ ਤਰੱਕੀ ਲੈ ਕੇ ਆਉਂਦਾ। ਕਿਹੜੇ ਟਾਈਮ ਲਾਉਣਾ ਚਾਹੀਦਾ? ਵੇਖੋ, ਝਾੜੂ ਨੂੰ ਰਾਤ ਨੂੰ ਕਦੇ ਵੀ ਨਹੀਂ ਲਾਉਣਾ ਚਾਹੀਦਾ। ਜੇ ਤੁਹਾਡੀ ਕੋਈ ਮਜਬੂਰੀ ਹੈ, ਤੁਸੀਂ ਕੰਮ ਕਰਦੇ ਹੋ, ਦਿਨੇ ਝਾੜੂ ਨਹੀਂ ਲੱਗਦਾ, ਦੇਖੋ ਘਰ ਦੇ ਵਿੱਚ ਹੁਣ ਗੰਦਗੀ ਤਾਂ ਆਪਾਂ ਰੱਖ ਨਹੀਂ ਸਕਦੇ, ਘਰ ਨੂੰ ਤਾਂ ਸਾਫ਼ ਸਫਾਈ ਕਰਨੀ ਕਰਨੀ ਹੈ, ਤਾਂ ਤੁਸੀਂ ਰਾਤ ਨੂੰ ਝਾੜੂ ਲਾ ਸਕਦੇ ਹੋ। ਝਾੜੂ ਲਾਉਣ ਤੋਂ ਬਾਅਦ ਜਿਹੜਾ ਕੂੜਾ ਹੁੰਦਾ ਉਹਨੂੰ ਘਰ 'ਚ ਘਰ ਤੋਂ ਬਾਹਰ ਨਾ ਕੱਢਿਆ ਕਰੋ। ਝਾੜੂ ਲਾ ਕੇ ਉਹਨੂੰ ਉਸੇ ਤਰ੍ਹਾਂ ਢੇਰੀਆਂ ਲੱਗੀਆਂ ਰਿਹਾ ਕਰਨ ਦਿਓ। ਸੁਬਾਹ ਉੱਠਣ ਸਾਰ ਸਭ ਤੋਂ ਪਹਿਲਾਂ ਤੁਸੀਂ ਉਹ ਢੇਰੀਆਂ ਚੱਕਣੀਆਂ, ਉਹ ਢੇਰੀਆਂ ਚੱਕ ਕੇ ਫਿਰ ਘਰ ਤੋਂ ਬਾਹਰ ਕੱਢਣੀਆਂ। ਪਰ ਰਾਤ ਸਮੇਂ ਕੂੜਾ ਬਾਹਰ ਨਾ ਕੱਢਿਆ ਕਰੋ, ਢੇਰੀਆਂ ਲਗਾ ਕੇ ਰੱਖ ਦਿਆ ਕਰੋ। ਸਵੇਰ ਹੁੰਦਿਆਂ ਹੀ ਕੂੜੇ ਨੂੰ ਘਰ ਤੋਂ ਬਾਹਰ ਸਿੱਟ ਦਿਆ ਕਰੋ ਜੀ। ਤੇ ਜੇ ਵੇਖ ਜੇ ਝਾੜੂ ਆਪਾਂ ਨਹੀਂ ਲਾਉਂਦੇ ਤਾਂ ਇਹਦੇ ਨਾਲ ਵੇਖ ਆਪਣਾ ਨੁਕਸਾਨ ਹੁੰਦਾ, ਘਰੇ ਗੰਦਗੀ, ਕੂੜਾ ਕਰਕਟ ਇਕੱਠਾ ਹੋ ਜਾਂਦਾ, ਜੋ ਮਾਤਾ ਲక్ష్ਮੀ ਨਿਵਾਸ ਨਹੀਂ ਕਰ। ਝਾੜੂ ਨੂੰ ਪੈਰ ਨਹੀਂ ਲਾਉਣੇ ਚਾਹੀਦੇ। ਜੇ ਝਾੜੂ ਨਾਲ ਪੈਰ ਲੱਗ ਵੀ ਜਾਂਦੇ ਆ ਤੇ ਨਾਲ ਦੀ ਨਾਲ ਆਪਣੀ ਗਲਤੀ ਮੰਨੋ ਜੀ, ਪੈਰਾਂ ਨੂੰ ਚੰਗੀ ਤਰ੍ਹਾਂ ਧੋ ਲਓ। ਮਾਂ ਵਾ ਮਾਤਾ ਲక్ష్ਮੀ ਗੁੱਸੇ ਹੋ ਜਾਂਦੀ ਹੈ। ਨਾਲ ਆਪਣਾ ਪੈਰ ਲੱਗ ਜੇ ਝਾੜੂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਕੀਟਾਣੂ ਹੁੰਦੇ ਆ, ਉਹ ਕੀਟਾਣੂ ਫਿਰ ਆਪਣੇ ਪੈਰਾਂ ਨਾਲ ਸਾਰੇ ਘਰ ਦੇ ਵਿੱਚ ਫੈਲ ਜਾਂਦੇ ਆ। ਇਹਦੇ ਲਈ ਜੇ ਤਾਂ ਝਾੜੂ ਤੁਹਾਡੇ ਪੈਰ ਲੱਗ ਵੀ ਗਏ ਤੇ ਤੁਸੀਂ ਆਪਣੇ ਝਾ ਪੈਰ ਚੰਗੀ ਤਰ੍ਹਾਂ ਸਾਫ਼ ਕਰੋ, ਧੋ ਜੀ। ਤੇ ਬਾਕੀ ਝਾੜੂ ਨੂੰ ਪੈਰ ਲਾਉਣੇ ਮਾਤਾ ਦਾ ਅਪਮਾਨ ਹੁੰਦਾ। ਝਾੜੂ ਨੂੰ ਹਮੇਸ਼ਾ ਲੁਕੋ ਕੇ ਰੱਖਣਾ ਚਾਹੀਦਾ, ਕਿਸੇ ਵੀ ਦੀ ਨਜ਼ਰ ਨਹੀਂ ਪੈਣੀ ਚਾਹੀਦੀ। ਖਾਸ ਕਰਕੇ ਝਾੜੂ ਨੂੰ ਪਲੰਘ ਦੇ ਥੱਲੇ ਕਦੇ ਵੀ ਨਾ ਰੱਖੋ ਜੀ। ਤੁਹਾਡੇ ਘਰ ਦੇ ਵਿੱਚ ਕਈ ਵਾਰ ਬੱਚਾ ਝਾੜੂ ਲਾਉਣ ਲੱਗ ਜਾਂਦਾ ਤੇ ਸਮਝੋ ਸਾਡੇ ਘਰ ਦੇ ਵਿੱਚ ਕੋਈ ਰਿਸ਼ਤੇਦਾਰ, ਕੋਈ ਮਹਿਮਾਨ ਆਉਣਾ। ਪਲੰਘ ਦੇ ਨੀਚੇ ਝਾ ਥੱਲੇ ਝਾੜੂ ਨੂੰ ਰੱਖਦੇ ਆਪਣੇ ਘਰ ਦੇ ਵਿੱਚੋਂ ਅੰਨ ਬਹੁਤ ਛੇਤੀ ਖਤਮ ਹੋ ਜਾਂਦਾ, ਆਪਾਂ ਕਰਜ਼ਾਈ ਹੋ ਜਾਂਦੇ ਹਾਂ, ਦਰਿੱਦਰਤਾ ਦਾ ਵਾਸ ਹੁੰਦਾ, ਬਿਮਾਰੀਆਂ ਦਾ ਵਾਸ ਹੋ ਜਾਂਦਾ। ਇਹਦੇ ਲਈ ਕਦੇ ਵੀ ਪਲੰਘ ਦੇ ਨੀਚੇ, ਆਪਣੇ ਬੈੱਡ ਦੇ ਨੀਚੇ ਝਾੜੂ ਨਹੀਂ ਰੱਖਣਾ ਚਾਹੀਦਾ ਜੀ। ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਪੋਚਾ ਲਾ ਲੈਣਾ ਚਾਹੀਦਾ। ਚੌ ਪੋਚੇ ਦੇ ਵਿੱਚ ਤੁਸੀਂ ਨੂਣ ਜ਼ਰੂਰ ਪਾਇਓ ਜੀ। ਅਤੇ ਜੇ ਤੁਸੀਂ ਸਮੁੰਦਰੀ ਨੂਣ ਲਿਆ ਕੇ, ਸਮੁੰਦਰੀ ਨੂਣ ਸਸਤਾ ਹੁੰਦਾ, ਉਹ ਲਿਆ ਕੇ ਰੱਖ ਲਿਓ ਤੁਸੀਂ, ਉਹਦੇ ਵਿੱਚੋਂ ਉਹ ਲਿਆ ਕੇ ਪੀਸ ਕੇ ਡੱਬੇ 'ਚ ਪਾ ਕੇ ਰੱਖ ਲਿਆ ਅਤੇ ਬਸ ਅੱਧਾ ਕੁ ਚਮਚਾ ਤੁਸੀਂ ਜਦੋਂ ਪੋਚਾ ਲਾਉਂਦੇ ਆ ਉਹ ਪਾ ਲਿਆ ਜੀ। ਅਤੇ ਝਾੜੂ ਨੂੰ ਕਦੇ ਵੀ ਜਾਨਵਰ ਨੂੰ, ਜੇ ਕੋਈ ਬਾਹਰੋਂ ਜਾਨਵਰ ਆਉਂਦਾ, ਝਾੜੂ ਨਾਲ ਕਦੇ ਵੀ ਜਾਨਵਰ ਨੂੰ ਨਹੀਂ ਮਾਰਨਾ ਚਾਹੀਦਾ ਜੀ। ਅਤੇ ਜੇ ਆਪਾਂ ਨਮਕ ਵਾਲੇ ਪਾਣੀ ਵਿੱਚ ਨਮਕ ਪਾਉਂਦੇ ਹਾਂ, ਘਰ ਦੇ ਵਿੱਚ ਕਿੰਨੀ ਵੀ ਕੋਈ ਨੈਗੇਟਿਵ ਐਨਰਜੀ ਹੈ, ਕੋਈ ਬਿਮਾਰੀਆਂ, ਸਭ ਹੌਲੀ ਹੌਲੀ ਖਤਮ ਹੋ ਜਾਂਦੀਆਂ ਜੀ। ਅਤੇ ਤੁਰੰਤ ਝਾੜੂ, ਜਦੋਂ ਵੀ ਕੋਈ ਘਰ ਦੇ ਵਿੱਚ ਆਦਮੀ ਕੋਈ ਬਾਹਰ ਜਾਂਦਾ ਹੈ ਕਿਸੇ ਕੰਮ ਲਈ, ਤਾਂ ਉਹਦੇ ਮਗਰੋਂ ਤੁਰੰਤ ਝਾੜੂ ਨਾ ਲਾਓ ਜੀ। ਅਤੇ ਇਹਦੇ ਵਿੱਚ ਇਹਦੇ ਨਾਲ ਝਾੜੂ ਤੁਰੰਤ ਝਾੜੂ ਲਾਉਣ ਨਾਲ ਇਹ ਮੌਤ ਦਾ ਸੂਚਕ ਮੰਨਿਆ ਜਾਂਦਾ। ਇਹਦੇ ਲਈ ਤੁਰੰਤ ਝਾੜੂ ਨਾ ਲਾਓ, ਉਹਨੂੰ ਗਏ ਨੂੰ ਘੱਟ ਤੋਂ ਘੱਟ ਸੱਤ ਅੱਠ ਘੰਟੇ ਹੋ ਜਾਣ ਤੇ ਫੇਰ ਝਾੜੂ ਲਾਇਓ ਜੀ। ਦੇਖੋ, ਤੁਸੀਂ ਆਪ ਵੀ ਸੁਣਿਆ ਹੋਣਾ ਵੱਡੇ ਬਜ਼ੁਰਗਾਂ ਤੋਂ, ਜਦੋਂ ਆਪਾਂ ਲੜਕਾ ਵਿਆਹੁਣ ਜਾਂਦੇ ਹਾਂ ਜਾਂ ਲੜਕੀ ਦਾ ਆਨੰਦ ਕਾਰਜ ਕਰਨ ਜਾਂਦੇ ਹਾਂ ਤੇ ਆਪਾਂ ਘਰੇ ਕਹਿ ਜਾਂਦੇ ਹਾਂ ਵੀ ਘਰੇ ਝਾੜੂ ਹਜੇ ਨਾ ਲਾਇਓ, ਜਦੋਂ ਅਸੀਂ ਆਨੰਦ ਲੈ ਲਏ ਫੇਰ ਝਾੜੂ ਲਾਇਓ। ਫਿਰ ਆਪਾਂ ਉੱਥੋਂ ਫੋਨ ਕਰਦੇ ਵੀ ਹੁਣ ਘਰ ਦੀ ਤੁਸੀਂ ਸਫਾਈ ਕਰ ਲਓ, ਬਰਾਤ ਵਾਪਸ ਆਉਣ ਵਾਲੀ ਹੈ। ਇਹ ਗੱਲਾਂ ਤੁਸੀਂ ਬਜ਼ੁਰਗਾਂ ਤੋਂ ਸੁਣੀਆਂ ਹੋਣੀਆਂ। ਇਸੇ ਤਰ੍ਹਾਂ ਹੀ ਹੁੰਦਾ, ਜਦੋਂ ਘਰ ਦੇ ਵਿੱਚ ਕੋਈ ਵੀ ਆਦਮੀ ਚੰਗੇ ਕੰਮ ਲਈ ਘਰੋਂ ਬਾਹਰ ਜਾਂਦਾ ਤੇ ਤੁਰੰਤ ਝਾੜੂ ਪੋਚਾ ਆਪਾਂ ਨੂੰ ਨਹੀਂ ਲਾਉਣਾ ਚਾਹੀਦਾ ਜੀ। ਝਾੜੂ ਨੂੰ ਕਦੇ ਵੀ ਆਪਾਂ ਨੂੰ ਖੜ੍ਹੇ ਕਰਕੇ ਨਹੀਂ ਰੱਖਣਾ ਚਾਹੀਦਾ, ਆਪਾਂ ਨੂੰ ਘਰ ਦੇ ਗੇਟ ਦੇ ਸਾਹਮਣੇ ਝਾੜੂ ਨਹੀਂ ਰੱਖਣਾ ਚਾਹੀਦਾ। ਜਦੋਂ ਆਪਾਂ ਕੋਈ ਨਵਾਂ ਘਰ ਪਾਉਂਦੇ ਹਾਂ, ਨਵੇਂ ਘਰ ਦੇ ਵਿੱਚ ਪ੍ਰਵੇਸ਼ ਕਰਦੇ ਹਾਂ, ਸਭ ਤੋਂ ਪਹਿਲਾਂ ਨਵਾਂ ਝਾੜੂ ਉਸ ਘਰ ਵਿੱਚ ਲੈ ਕੇ ਜਾਓ, ਕਿਉਂਕਿ ਝਾੜੂ ਦੇ ਵਿੱਚ ਮੈਂ ਤੁਹਾਨੂੰ ਦੱਸਿਆ, ਸਭ ਤੋਂ ਪਹਿਲਾਂ ਨਵਾਂ ਝਾੜੂ ਉਸ ਘਰ ਵਿੱਚ ਲੈ ਕੇ ਜਾਓ ਤੇ ਘਰ ਦੇ ਵਿੱਚ ਨਵਾਂ ਝਾੜੂ ਹੀ ਲਾਇਓ ਜੀ ਜਦੋਂ ਤੁਸੀਂ ਨਵਾਂ ਘਰ ਪਾਉਂਦੇ ਹੋਗੇ, ਤਾਂ ਕਿ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆਵੇ, ਘਰ ਦੇ ਵਿੱਚ ਸੁੱਖਾਂ ਦਾ ਵਾਸ ਹੋਵੇ। ਸੂਰਜ ਅਸਤ ਹੋਣ, ਜਦੋਂ ਸੂਰਜ ਆਥਣੇ ਛਿਪਦਾ, ਨਾ ਤਾਂ ਤੁਸੀਂ ਉਦੋਂ ਝਾੜੂ ਲਾਉਣਾ, ਨਾ ਸੂਰਜ ਛਿਪਣ ਤੋਂ ਬਾਅਦ ਝਾੜੂ ਲਾਉਣਾ, ਇਹ ਇਹ ਨਹੀਂ ਲਾਉਣਾ। ਪਰ ਫਿਰ ਮੈਂ ਤੁਹਾਨੂੰ ਦੱਸਿਆ ਵੀ ਜੇ ਮਜਬੂਰੀ ਹੋਵੇ ਤਾਂ ਤੁਸੀਂ ਲਾ ਸਕਦੇ ਹੋ ਝਾੜੂ, ਲਾ ਕੇ ਕੂੜਾ ਬਾਹਰ ਨਹੀਂ ਕੱਢਣਾ, ਕੂੜੇ ਨੂੰ ਉਸੇ ਤਰ੍ਹਾਂ ਘਰ ਦੇ ਵਿੱਚ ਰੱਖਣਾ। ਪਰ ਜੇ ਤੁਹਾਨੂੰ ਕੋਈ ਨਹੀਂ ਮਜਬੂਰੀ ਤਾਂ ਸ਼ਾਮ ਵੇਲੇ ਝਾੜੂ ਭੁੱਲ ਕੇ ਨਾ ਲਾਓ ਤੁਸੀਂ। ਲੱਗਦਾ ਸਾਡੇ ਘਰ ਦੇ ਵਿੱਚ ਕੋਈ ਬੁਰੀ ਨਜ਼ਰ ਕਿਸੇ ਨੇ ਘਰ ਨੂੰ ਲਾਤੀ, ਸਾਡੇ ਘਰ ਦੇ ਵਿੱਚ ਨੁਕਸਾਨ ਹੋ ਰਿਹਾ, ਤੇ ਤੁਸੀਂ ਕੀ ਕਰਨਾ, ਸੌਖਾ ਜਿਹਾ ਸਿੰਪਲ ਜਿਹਾ ਮੈਂ ਤੁਹਾਨੂੰ ਉਪਾਅ ਦੱਸਣੀ ਹਾਂ। ਘਰ ਆਪਣੇ ਝਾੜੂ ਚੱਕਣਾ ਤੇ ਰਾਤ ਸਮੇਂ ਜੇ ਤੁਸੀਂ ਗੇਟ ਲਾਉਂਦੇ, ਗੇਟ ਦੇ ਮੂਹਰੇ ਆਦਾ ਝਾੜੂ ਰੱਖ ਦੇਣਾ। ਸੁਬਾਹ ਗੇਟ ਖੋਲ੍ਹਣ ਤੋਂ ਪਹਿਲਾਂ ਝਾੜੂ ਚੱਕ ਕੇ ਆਪਣਾ ਅੰਦਰ ਰੱਖ ਦੇਣਾ, ਫਿਰ ਤੁਸੀਂ ਗੇਟ ਖੋਲ੍ਹਣਾ। ਇਸ ਤਰ੍ਹਾਂ ਤੁਸੀਂ ਕਰਕੇ ਦੇਖਿਓ, ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ। ਸੌਖਾ ਜਿਹਾ ਤੇ ਸਸਤਾ ਜਿਹਾ ਟੋਟਕਾ ਜਿਹੜਾ ਮੈਂ ਤੁਹਾਨੂੰ ਆਪਾਂ ਤੁਹਾਨੂੰ ਇੱਥੇ ਝਾੜੂ ਪ੍ਰਤੀ ਟੋਟਕਾ ਵੀ ਦੱਸਦੇ ਹਾਂ ਜੀ। ਜੇ ਤੁਹਾਡੇ ਘਰ ਦੇ ਵਿੱਚ ਕੋਈ ਬੱਚੇ ਦਾ ਵਿਆਹ ਨਹੀਂ ਹੁੰਦਾ ਜਾਂ ਘਰ ਦੇ ਵਿੱਚ ਕੋਈ ਵੀ ਕੰਮ ਅੜ ਜਾਂਦਾ, ਕੰਮ ਨਹੀਂ ਬਣਦਾ, ਬਿਮਾਰੀਆਂ ਜ਼ਿਆਦਾ ਰਹਿੰਦੀਆਂ, ਘਰ ਦੇ ਵਿੱਚ ਦੁੱਖਾਂ ਦਾ ਕਲੇਸ਼ ਰਹਿੰਦਾ ਹੈ ਨਾ, ਕਲੇਸ਼ ਦੁੱਖਾਂ ਦਾ ਵਾਸ ਰਹਿੰਦਾ, ਕਲੇਸ਼ ਕਲਾ ਕਲੇਸ਼ ਜ਼ਿਆਦਾ ਰਹਿੰਦਾ, ਤੇ ਤੁਹਾਨੂੰ ਲੱਗਦਾ ਵੀ ਘਰ ਦੇ ਵਿੱਚ ਕੁਛ ਵੀ ਠੀਕ ਨਹੀਂ ਹੋ ਰਿਹਾ, ਤਾਂ ਤੁਸੀਂ ਕੀ ਕਰਨਾ, ਤਿੰਨ ਝਾੜੂ ਤਿੰਨ ਝਾੜੂ ਲੈ ਆਇਓ, ਕਿਸੇ ਵੀ ਦਿਨ ਲੈ ਆਇਓ, ਪਰ ਤੁਸੀਂ ਇਹ ਝਾੜੂ ਸ਼ੁੱਕਰਵਾਰ ਵਾਲੇ ਦਿਨ ਮੰਦਰ 'ਚ, ਗੁਰਦੁਆਰੇ 'ਚ ਦੇ ਕੇ ਆਉਣੇ ਆ, ਪਰ ਦੇ ਕੇ ਗੁਪਤ ਆਉਣੇ ਆ। ਸੁਬਾਹ ਅੰਮ੍ਰਿਤ ਵੇਲੇ ਜਿੰਨੀ ਸਦਿਆਂ ਹੋ ਸਕਦਾ ਤੁਸੀਂ ਉਨੀ ਸਦਿਆਂ ਉੱਠੋ। ਬਾਬੇ ਚਾਰ ਵਜੇ ਪਾਠ ਕਰਨ ਲੱਗ ਜਾਂਦੇ, ਤੁਸੀਂ ਜਿੰਨੀ ਸਦਿਆਂ ਉੱਠੋ, ਚੁੱਪ ਕਰਕੇ ਝਾੜੂ ਲਿਜਾ ਕੇ ਉੱਥੇ ਦੇ ਆਇਓ। ਇੱਕ ਇੱਕ ਕਰਕੇ ਦਿਓ ਜੀ, ਲੈ ਕੇ ਤੁਸੀਂ ਤਿੰਨੇ ਇਕੱਠੇ ਆਇਓ। ਸ਼ੁੱਕਰਵਾਰ ਵਾਲੇ ਦਿਨ ਦੇਣੇ ਸ਼ੁਰੂ ਕਰਨੇ ਆ। ਅੱਠ ਅੱਠ ਦਿਨਾਂ ਤੋਂ ਤੁਸੀਂ ਤਿੰਨ ਝਾੜੂ ਲਗਾਤਾਰ ਦਿੰਦੇ ਰਹੇ। ਅੱਠ ਦਿਨਾਂ ਤੋਂ ਰੱਖਿਆ ਦਾ ਚੁੱਪ ਕਰਕੇ ਰੱਖਣਾ, ਕਿਸੇ ਨੂੰ ਦੱਸਣਾ ਨਹੀਂ, ਆਂਢ ਗੁਆਂਢ ਨਾ ਕਿਸੇ ਨਾਲ ਦੇ ਨੂੰ, ਕਿਸੇ ਨੂੰ ਪਤਾ ਲੱਗੇ ਤੁਸੀਂ ਝਾੜੂ ਦਾ ਦਾਨ ਕੀਤਾ। ਚੁੱਪ ਕਰਕੇ ਝਾੜੂ ਤੁਸੀਂ ਗੁਰੂ ਘਰ ਦੇ ਵਿੱਚ ਰੱਖ ਆਉਣਾ। ਤਿੰਨ ਝਾੜੂ ਰੱਖਣੇ ਤੁਸੀਂ ਲਗਾਤਾਰ ਆਏ ਸ਼ੁੱਕਰਵਾਰ। ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਜਿਹੜੇ ਕੰਮ ਤੁਹਾਡੇ ਅੜੇ ਪਏ ਕਿੰਨੇ ਛੇਤੀ ਹੁੰਦੇ ਆ, ਕਿੰਨੀ ਤੁਹਾਨੂੰ ਸ਼ਾਂਤੀ ਮਿਲਦੀ ਹੈ, ਕਿੰਨਾ ਸੋਹਣਾ ਸਮਾਂ ਤੁਹਾਡੇ ਤੇ ਆਉਂਦਾ। ਇੱਕ ਸਿੰਪਲ ਜਿਹਾ ਸੌਖਾ ਜਿਹਾ ਮੈਂ ਟੋਟਕਾ ਦੱਸਿਆ ਝਾੜੂ ਪਤਾ ਝਾੜੂ ਇਹ ਤੁਹਾਨੂੰ ਖੁਸ਼ੀਆਂ ਲੈ ਕੇ ਆਊਗਾ, ਮਾਲਾ ਮਾਲ ਕਰੂਗਾ। ਮੰਦਰ ਗੁਰੂ ਘਰ ਦੇ ਵਿੱਚ ਰੱਖਿਆ ਝਾੜੂ, ਮੰਦਰ ਤੁਹਾਡੇ ਨੇੜੇ ਉੱਥੇ ਰੱਖ ਸਕਦੇ ਆ, ਝਾ ਗੁਰਦੁਆਰਾ ਤੁਸੀਂ ਉੱਥੇ ਰੱਖ ਸਕਦੇ ਆ, ਪਰ ਲੈ ਕੇ ਤੁਸੀਂ ਨਵੇਂ ਆਉਣੇ ਆ ਜੀ। ਇਹ ਇੱਕ ਸੌਖਾ ਜਿਹਾ ਸਿੰਪਲ ਜਿਹਾ ਟੋਟਕਾ ਤੇ ਤੁਸੀਂ ਕਿਸੇ ਲੈ ਖਰੀਦ ਕਿਸੇ ਦਿਨ ਵੀ ਲਿਆਇਓ। ਬਾਕੀ ਮੈਂ ਤੁਹਾਨੂੰ ਦਿਨ ਦੱਸਤੇ ਵੀ ਮੰਗਲਵਾਰ ਨੂੰ ਵੀ ਲਿਆ ਸਕਦੇ ਆ, ਐਤਵਾਰ ਨੂੰ ਵੀ, ਸ਼ਨੀਵਾਰ ਨੂੰ ਵੀ, ਪਰ ਤੁਸੀਂ ਤੁਹਾਡੀ ਮਰਜ਼ੀ ਕਦੋਂ ਲਿਆਇਓ। ਲਿਆ ਕੇ ਤੇ ਰੱਖ ਕੇ ਸ਼ੁੱਕਰਵਾਰ ਨੂੰ ਸਵੇਰੇ ਆਉਣਾ, ਜਿੰਨੀ ਸਦਿਆਂ ਹੋ ਸਕੇ ਉਨੀ ਸਦਿਆਂ। ਤੇ ਇਹ ਸੀ ਜੀ ਅੱਜ ਦੇ ਮੈਂ ਕੁਝ ਟੋਟਕਾ ਦੱਸਿਆ ਇੱਕ ਦੋ, ਤੇ ਕੁਛ ਤੁਹਾਨੂੰ ਮੈਂ ਝਾੜੂ ਬਾਰੇ ਗੱਲਾਂ ਦੱਸੀਆਂ। ਝਾੜੂ ਨੂੰ ਰਸੋਈ 'ਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਝਾੜੂ ਦੇ ਉੱਤੇ ਜੇ ਆਪਾਂ ਸਾਇੰਸ ਦੇ ਤਰੀਕੇ ਨਾਲ ਵੇਖਣਾ ਤਾਂ ਬਹੁਤ ਸਾਰੇ ਕੀਟਾਣੂ ਹੁੰਦੇ ਆ ਇਹਦੇ ਉੱਪਰ ਲੱਗੇ, ਤੇ ਇਹਦੇ ਕਰਕੇ ਨਹੀਂ ਰੱਖਣਾ ਚਾਹੀਦਾ ਨਹੀਂ। ਤੇ ਜਿਹਦੇ ਆਪਾਂ ਹੁਣ ਸੋਚੀਏ ਵੀ ਝਾੜੂ ਨੂੰ ਬਾਹਰ ਕੱਢਣਾ ਕੱਢਣਾ ਹੈ ਕਿਵੇਂ, ਕੀ ਕਰੀਏ ਤੇ ਝਾੜੂ ਪੁਰਾਣਾ ਹੋ ਜਾਂਦਾ। ਝਾੜੂ ਨੂੰ ਕਦੇ ਵੀ ਦਰਖਤ ਥੱਲੇ, ਕਦੇ ਵੀ ਤੁਸੀਂ ਉਸ ਜਗ੍ਹਾ ਤੇ ਨਾ ਸੁੱਟੋ ਜਿੱਥੇ ਕਿਸੇ ਦੀ ਠੋਕਰ ਵੱਜਦੀ ਹੈ ਜਾਂ ਕਿਸੇ ਦੀ ਆਵਾਜਾਈ ਹੈ। ਜਿਵੇਂ ਕੋਈ ਚੁਰਸਤਿਆਂ 'ਚ ਸਿੱਟ ਦਿੰਦਾ ਕੋਈ, ਨਹੀਂ, ਇਸ ਤਰ੍ਹਾਂ ਨਹੀਂ ਸਿੱਟਣਾ ਚਾਹੀਦਾ। ਇਹਨੂੰ ਕਿਸੇ ਵਰਾਨ ਦੀ ਜਗ੍ਹਾ 'ਚ ਰੱਖ ਦਿਓ ਜਿੱਥੇ ਕਿਸੇ ਦੀ ਆਵਾਜਾਈ ਨਹੀਂ, ਕੋਈ ਕਿਸੇ ਦੇ ਪੈਰ ਨਾਲ ਠੋਕਰ ਨਹੀਂ ਲੱਗਦੀ। ਤੇ ਖਰਾਬ ਹੋਇਆ ਝਾੜੂ ਤੁਸੀਂ ਘਰੋਂ ਕੱਢ ਸਕਦੇ ਹੋ, ਮੰਗਲਵਾਰ, ਬੁੱਧਵਾਰ, ਵੀਰਵਾਰ ਕੱਢ ਸਕਦੇ ਹੋ ਤੁਸੀਂ ਤੇ ਕਿਸੇ ਵੀ ਟਾਈਮ, ਤੇ ਇਹਨਾਂ ਨੂੰ ਇਕੱਠੇ ਕਰਕੇ ਬਾਹਰ ਲੈ ਜਾਓ। ਵੈਸੇ ਝਾੜੂ ਆਪਾਂ ਨੂੰ ਇਕੱਠੇ ਨਹੀਂ ਘਰ ਦੇ ਵਿੱਚ ਕਰਨੇ ਚਾਹੀਦੇ। ਜਦੋਂ ਝਾੜੂ ਪੁਰਾਣਾ ਹੋ ਜੇ, ਹੁਣ ਕੰਮ ਦਾ ਨਹੀਂ, ਤੇ ਇਹਨੂੰ ਤੁਸੀਂ ਕਿਸੇ ਜਗ੍ਹਾ ਤੇ, ਸੁਨਸਾਨ ਜਗ੍ਹਾ ਸਿੱਟਿਆ ਆਓ। ਰੂੜੀ ਤੇ ਤੁਸੀਂ ਝਾੜੂ ਨਾ ਸਿੱਟਿਆ ਕਰੋ ਜੀ, ਰੂੜੀ ਤੇ ਝਾੜੂ ਨਾ ਸਿੱਟਿਆ ਕਰੋ। ਗੋਹੇ ਕਰਕਟ ਦੇ ਵਿੱਚ ਤੁਸੀਂ ਕਿਸੇ ਕੰਧ ਨਾਲ ਲਾ ਕੇ ਰੱਖ ਦਿੱਤਾ, ਉੱਥੇ ਕੀ ਹੁੰਦਾ, ਸਮਾਂ ਪੈ ਗਿਆ ਨਾ, ਉਹਨੂੰ ਸਿਉਂਖ ਲੱਗ ਜਾਂਦੀ, ਉਹ ਆਪਣੇ ਆਪ ਹੀ ਮਿੱਟੀ ਬਣ ਕੇ ਖਤਮ ਹੋ ਜਾਂਦਾ ਹੈਗਾ। ਤੇ ਜਲ ਪ੍ਰਵਾਹ ਕਰਨ ਦੀ ਜਾਂ ਮਚਾਉਣ ਮਚਾਇਓ ਨਾ, ਭੁੱਲ ਕੇ ਇਹ ਗਲਤੀਆਂ ਨਾ ਕਰਿਓ ਤੁਸੀਂ। ਬਸ ਉਹਨੂੰ ਘਰ ਤੋਂ ਬਾਹਰ ਆਪਣੇ ਬਾਹਰਲੇ ਪਾਸੇ ਕਰਕੇ ਕੰਧ ਨਾਲ ਲਾ ਕੇ ਰੱਖ ਦੇਣਾ, ਤੇ ਉੱਥੋਂ ਸਿਉਂਖ ਸਮਾਂ ਪੈ ਕੇ ਉਹਨੂੰ ਲੱਗ ਜਾਂਦੀ ਹੈ ਤੇ ਉਹਨੂੰ ਉੱਥੇ ਮਿੱਟੀ 'ਚ ਸ਼ਿਫਟ ਖਤਮ ਹੋ ਜਾਂਦਾ ਉਹ। ਇਹਦੇ ਲਈ ਕਿਸੇ ਵੀ ਦਿਨ ਤੁਸੀਂ ਇਹਨਾਂ ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ ਤੁਸੀਂ ਘਰੋਂ ਬਾਹਰ ਕੱਢ ਦਿਓ, ਪਰ ਮਚਾਇਓ ਨਾ, ਸਿੱਟਿਓ ਨਾ, ਤੋੜਿਓ ਨਾ। ਇਹ ਗਲਤੀ ਨਹੀਂ ਕਰਨੀ ਹੁੰਦੀ ਜੇ ਆਪਾਂ ਜਦੋਂ ਆਪਾਂ ਇਹਦੇ ਉੱਤੋਂ ਕਿੰਨੇ ਸਾਰੇ ਉਪਾਅ ਕਰਦੇ ਹਾਂ, ਆਪਾਂ ਸਾਰਿਆਂ ਨੂੰ ਪਤਾ ਜੀ। ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।